ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੰਨਾ ਵੱਡਾ ਚਮਤਕਾਰ ਕਿਵੇਂ ਵਾਪਰ ਗਿਆ? ਅਸੀਂ ਤਾਂ ਕਦੇ ਇਹੋ ਜਿਹਾ ਚਮਤਕਾਰ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਨਹੀਂ ਸੀ, ਪਰ ਅੱਜ ਇਸ ਸ਼ਖਸ ਦੀਆਂ ਗੱਲਾਂ ਸੁਣ ਕੇ ਤੇ ਸੀਸੀਟੀਵੀ ਦੀਆਂ ਤਸਵੀਰਾਂ ਵੇਖ ਕੇ ਐਦਾਂ ਲੱਗਦਾ ਹੈ ਕਿ ਹਰ ਕੋਈ ਨਜ਼ਰੋਂ ਨਿਹਾਲ ਹੋ ਗਿਆ ਹੋਵੇ। ਜਿਸ ਜਿਸ ਨੇ ਵੀ ਇਹ ਚਮਤਕਾਰ ਵੇਖਿਆ, ਉਸਦੇ ਤਾਂ ਭਾਗ ਹੀ ਖੁੱਲ੍ਹ ਗਏ। ਉਹ ਤਾਂ ਪਰਮਾਤਮਾ ਦਾ ਇੱਕ ਬਹੁਤ ਵੱਡਾ ਕਹਿ ਲਓ ਕਿ ਸ਼ਖਸ ਬਣ ਚੁੱਕਿਆ, ਪਰਮਾਤਮਾ ਦਾ ਬਹੁਤ ਕਰੀਬੀ ਬਣ ਚੁੱਕਿਆ ਹੈ, ਜਿਸ ਨੇ ਵੀ ਇਸ ਪੂਰੀ ਘਟਨਾ ਬਾਰੇ ਜਾਣਿਆ, ਕਿਉਂਕਿ ਇਹ ਚਮਤਕਾਰ ਹੈ ਹੀ ਇੰਨਾ ਵੱਡਾ ਸੀ। ਜਿਸ ਨੇ ਵੀ ਇਸ ਨੂੰ ਵੇਖਿਆ, ਉਸਦੇ ਹੋਸ਼ ਤਾਂ ਉੱਡੇ ਹੀ ਉੱਡੇ, ਪਰ ਉਸ ਤੋਂ ਬਾਅਦ ਮੌਕੇ ਦੇ ਉੱਤੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜੈਕਾਰੇ ਜਿਹੜੇ ਨੇ ਗੂੰਜਣ ਲੱਗ ਪੈਂਦੇ ਆ, ਭਾਵ ਦਰਬਾਰ ਸਾਹਿਬ ਦੇ ਅੰਦਰ ਜੈਕਾਰੇ ਹੀ ਜੈਕਾਰੇ ਲੱਗਣ ਲੱਗ ਪੈਂਦੇ ਆ ਤੇ ਸੰਗਤਾਂ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ ਕਹਿਣ ਲੱਗ ਪੈਂਦੀਆਂ ਨੇ। ਇਹ ਪੂਰਾ ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੋਂ ਦਾ ਰਹਿਣ ਵਾਲਾ ਜਗਤਾਰ ਸਿੰਘ, ਜੋ ਕਿ ਅਪਾਹਿਜ ਹੈ, ਚੱਲ ਨਹੀਂ ਸਕਦਾ ਤੇ ਕਾਫੀ ਇਲਾਜ ਕਰਾਇਆ ਪਰਿਵਾਰ ਵਾਲਿਆਂ ਨੇ, ਪਰ ਇਲਾਜ ਵੀ ਕੰਮ ਨਹੀਂ ਕੀਤਾ ਤੇ ਡਾਕਟਰ ਕਹਿਣ ਲੱਗੇ ਕਿ ਇਹ ਤਾਂ ਕਦੇ ਵੀ ਨਹੀਂ ਚੱਲ ਸਕਦਾ। ਪਰਿਵਾਰ ਵਾਲੇ ਬਹੁਤ ਜ਼ਿਆਦਾ ਨਿਰਾਸ਼ ਸੀ, ਪਰ ਜਗਤਾਰ ਦਾ ਮਨ ਕੀਤਾ ਕਿ ਉਹ ਦਰਬਾਰ ਸਾਹਿਬ ਮੱਥਾ ਟੇਕਣ ਜਾਏਗਾ। ਜਗਤਾਰ ਨੇ ਆਪਣੇ ਪਰਿਵਾਰ ਵਾਲਿਆਂ ਨੂੰ ਕਿਹਾ ਕਿ ਮੈਂ ਮੱਥਾ ਟੇਕਣ ਸ਼੍ਰੀ ਦਰਬਾਰ ਸਾਹਿਬ ਜਾਣਾ, ਤਾਂ ਪਰਿਵਾਰ ਵਾਲੇ ਵੀ ਝੱਟ ਹੀ ਰਾਜੀ ਹੋ ਗਏ। ਸੋਚਿਆ ਕਿ ਅਸੀਂ ਲੈ ਜਾਂਦੇ ਹਾਂ। ਤਾਂ ਉਸ ਤੋਂ ਬਾਅਦ ਜੋ ਜਗਤਾਰ ਸਿੰਘ ਆਪਣੇ ਘਰੋਂ ਵੀਲ ਚੇਅਰ ਤੋਂ ਰਵਾਨਾ ਹੁੰਦਾ ਤੇ ਵੀਲ ਚੇਅਰ ਦੇ ਰਾਹੀਂ ਜਗਤਾਰ ਸਿੰਘ ਜੋ ਹੈ ਦਰਬਾਰ ਸਾਹਿਬ ਪਹੁੰਚ ਜਾਂਦਾ, ਮੱਥਾ ਟੇਕਦਾ, ਅਰਦਾਸ ਕਰਦਾ ਤੇ ਉਸ ਤੋਂ ਬਾਅਦ ਬੇਰੀ ਹੇਠਾਂ ਇਸ਼ਨਾਨ ਕਰਦਾ, ਭਾਵ ਸਰੋਵਰ ਸਾਹਿਬ ਦੇ ਵਿੱਚ ਉਸ ਵੱਲੋਂ ਇਸ਼ਨਾਨ ਕੀਤਾ ਜਾਂਦਾ ਹੈ। ਤੇ ਜਦੋਂ ਇਸ਼ਨਾਨ ਕਰਕੇ ਪਰਿਵਾਰ ਵਾਲੇ ਉਸ ਨੂੰ ਬਾਹਰ ਕੱਢਣ ਲੱਗਦੇ ਹੈ ਤਾਂ ਪਰਿਵਾਰ ਵਾਲਿਆਂ ਦੀ ਉਸ ਨੂੰ ਲੋੜ ਨਹੀਂ ਪੈਂਦੀ, ਕਿਉਂਕਿ ਉਸਦੀਆਂ ਲੱਤਾਂ ਠੀਕ ਹੁੰਦੀਆਂ, ਉਸ ਨੂੰ ਨਜ਼ਰ ਆਉਂਦੀਆਂ। ਹੌਲੀ ਹੌਲੀ ਕਰਦੇ ਜਗਤਾਰ ਸਿੰਘ ਖੁਦ ਪੌੜੀਆਂ ਚੱਲ ਕੇ ਪਰਿਕਰਮਾ ਦੇ ਵਿੱਚ ਆ ਜਾਂਦਾ, ਖੁਦ ਆਪਣੇ ਕੱਪੜੇ ਪਾਉਂਦਾ ਤੇ ਵੱਡਾ ਚਮਤਕਾਰ ਵੇਖ ਕੇ ਪਰਿਵਾਰ ਵਾਲਿਆਂ ਦੇ ਮੌਕੇ ਉੱਤੇ ਹੋਸ਼ ਉੱਡ ਜਾਂਦੇ ਆ। ਤੇ ਮੌਕੇ ਦੇ ਉੱਤੇ ਜਦੋਂ ਸੰਗਤਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਸੰਗਤਾਂ ਨਜ਼ਰੋਂ ਨਿਹਾਲ ਤਾਂ ਹੁੰਦੀਆਂ ਹੀ ਨੇ, ਪਰ ਉੱਥੇ ਮੌਕੇ ਦੇ ਉੱਤੇ ਜੈਕਾਰੇ ਗੂੰਜਣ ਲੱਗ ਪੈਂਦੇ ਨੇ। ਕਿਹਾ ਜਾ ਰਿਹਾ ਕਿ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਦੁਆਰ ਦੇ ਉੱਤੇ ਇੰਨਾ ਵੱਡਾ ਚਮਤਕਾਰ ਹੋਇਆ ਹੈ। ਮੌਕੇ ਦੇ ਉੱਤੇ ਜੈਕਾਰਿਆਂ ਦੀ ਧਰਤੀ ਬਣ ਜਾਂਦਾ ਹੈ ਪੂਰਾ ਸ਼੍ਰੀ ਦਰਬਾਰ ਸਾਹਿਬ ਦੇ ਨਾਲ ਹੀ ਜਗਤਾਰ ਸਿੰਘ ਦੇ ਪਰਿਵਾਰ ਵੱਲੋਂ ਵੀ ਬਹੁਤ ਜ਼ਿਆਦਾ ਧੰਨਵਾਦ ਕੀਤਾ ਜਾਂਦਾ ਹੈ ਮੌਕੇ ਦੇ ਉੱਤੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ। ਇਹ ਪੂਰੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈਆਂ, ਕਿਉਂਕਿ ਜਦੋਂ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਜਗਤਾਰ ਸਿੰਘ ਇਸ਼ਨਾਨ ਕਰਨ ਲਈ ਜਾਂਦਾ ਹੈ ਤਾਂ ਉਸ ਵੇਲੇ ਉਹ ਇੱਕ ਆਪਣੇ ਪਰਿਵਾਰ ਵਾਲਿਆਂ ਦਾ ਸਹਾਰਾ ਲੈ ਕੇ ਜਾਂਦਾ ਹੈ, ਪਰ ਜਿਵੇਂ ਹੀ ਉਹ ਸਰੋਵਰ ਸਾਹਿਬ ਤੋਂ ਬਾਹਰ ਨਿਕਲਦਾ ਤਾਂ ਉਹ ਕਿਸੇ ਦੇ ਸਹਾਰੇ ਤੋਂ ਬਿਨਾਂ ਹੀ ਬਾਹਰ ਆਉਂਦਾ ਤੇ ਨਾਲ ਹੀ ਵੱਡਾ ਚਮਤਕਾਰ ਹੋਣ ਤੋਂ ਬਾਅਦ ਜਗਤਾਰ ਸਿੰਘ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਚੁੱਕੀ ਹੈ। ਤੇ ਉਹ ਜਦੋਂ ਘਰੋਂ ਆਇਆ ਸੀ ਤਾਂ ਉਹ ਵੀਲ ਚੇਅਰ ਦੇ ਉੱਪਰ ਸੀ, ਪਰ ਜਦੋਂ ਉਸਨੇ ਘਰ ਵਾਪਸੀ ਕੀਤੀ ਹੈ ਤਾਂ ਉਸ ਵੇਲੇ ਉਹ ਆਪਣੀਆਂ ਲੱਤਾਂ ਦੇ ਨਾਲ ਆਪਣੇ ਸਹਾਰੇ ਆਪਣੇ ਘਰ ਪੁੱਜਦਾ ਹੈ। ਕੀ ਵਿਚਾਰ ਨੇ ਤੁਹਾਡੇ ਪੂਰੇ ਇਸ ਚਮਤਕਾਰ ਦੇ ਬਾਰੇ? ਕਮੈਂਟਾਂ ਦੇ ਵਿੱਚ ਆਪਣੇ ਆਪਣੇ ਵਿਚਾਰਾਂ ਨੂੰ ਜ਼ਰੂਰ ਸਾਂਝੇ ਕਰੋ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।